ਅੱਗੇ ਵਧਦੇ ਹਾਂ, Moga Police ਨੂੰ ਮਿਲੀ ਹੈ ਵੱਡੀ ਸਫਲਤਾ। Moga Police ਨੇ ਵਿਦੇਸ਼ੀ ਮੂਲ ਦੇ ਹੈਂਡਲਰ ਜੱਗਾ ਧੂਰਕੋਟ ਦੁਆਰਾ ਚਲਾਏ ਜਾ ਰਹੇ ਗੈਰ ਕਾਨੂੰਨੀ ਹਥਿਆਰਾਂ ਦੇ ਮਾਡਿਊਲ ਦਾ ਪਰਦਾਫਾਸ਼ ਕੀਤਾ ਹੈ ਤੇ ਗਿਰੋਹ ਦੇ ਸੱਤ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਹੈ। ਜੱਗਾ ਧੂਰਕੋਟ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ, ਉਹ ਪੰਜਾਬ ਦੇ ਵਿੱਚ ਲੋਕਾਂ ਤੋਂ ਪੈਸੇ ਵਸੂਲਣ ਦੇ ਵਿੱਚ ਸ਼ਾਮਿਲ ਸੀ, ਡਕੈਤੀ ਦੀ ਯੋਜਨਾ ਬਣਾ ਰਿਹਾ ਸੀ, ਜਿਸ ਨੂੰ ਸਫਲਤਾਪੂਰਵਕ ਟਾਲ ਦਿੱਤਾ ਗਿਆ। ਸੋ ਰਿਕਵਰੀ ਦੌਰਾਨ ਪੰਜ ਪਿਸਤੌਲ ਸਮੇਤ ਅੱਠ ਕਾਰਤੂਸ ਅਤੇ ਮੈਗਜ਼ੀਨ ਬਰਾਮਦ ਕੀਤੇ ਗਏ ਨੇ। ਪੰਜਾਬ ਪੁਲਿਸ ਸੰਗਠਿਤ ਅਪਰਾਧ ਦੇ ਖਾਤਮੇ ਅਤੇ ਖੇਤਰ ਦੇ ਵਿੱਚ ਸ਼ਾਂਤੀ ਅਤੇ ਸਦਭਾਵਨਾ ਬਣਾਈ ਰੱਖਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਸੀਆਈਏ ਸਟਾਫ ਮੋਗਾ ਨੂੰ ਇੱਕ ਅਚੀਵਮੈਂਟ ਮਿਲੀ ਹੈ। ਐਸਪੀਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੇ ਸੁਪਰਵਿਜ਼ਨ 'ਚ ਸੀਆਈਏ ਸਟਾਫ ਮੋਗਾ ਦੇ ਇੰਚਾਰਜ ਇੰਸਪੈਕਟਰ ਸਾਹਿਬ ਦੀ ਟੀਮ ਨੇ ਸੱਤ ਅਕਿਊਜ਼ਡ ਅਰੈਸਟ ਕੀਤੇ ਨੇ। ਇਹਨਾਂ ਦੇ ਕੋਲੋਂ ਟੋਟਲ ਪੰਜ ਪਿਸਟਲ ਬੱਤੀ ਬੋਰ ਸਮੇਤ ਸੱਤ ਮੈਗਜ਼ੀਨ ਅਤੇ ਛੇ ਲਾਈਵ ਰਾਉਂਡਸ ਬੱਤੀ ਬੋਰ ਦੇ ਬਰਾਮਦ ਹੋਏ ਨੇ। ਇਹ ਬੇਸਿਕਲੀ ਜਿਹੜੇ ਸੱਤ ਅਕਿਊਜ਼ਡ ਨੇ, ਇਹ ਜੱਗਾ ਧੂਰਕੋਟ ਦੀ ਗੈਂਗ ਦੇ ਨਾਲ ਤਾਲੁਕ ਰੱਖਦੇ ਹੈ। ਜੱਗਾ ਧੂਰਕੋਟ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਐਸੋਸੀਏਟਿਡ ਹੈ। ਇਹ ਸੱਤ ਦੋਸ਼ੀ ਹੈਗੇ। ਇਹਨਾਂ ਦੇ ਵਿੱਚ ਇੱਕ ਦੋਸ਼ੀ ਕਮਲਦੀਪ ਸਿੰਘ ਉਰਫ ਕਮਲ, ਉਹ ਇੱਕ ਸੌ ਚੌਂਤੀ ਨੰਬਰ ਐਫ ਆਈ ਆਰ ਦੋ ਹਜ਼ਾਰ ਬਾਈ ਦੀ ਬੱਧਨੀ ਕਲਾਂ ਥਾਣੇ ਦਾ, ਉਹਦੇ ਵਿੱਚ ਪੀਓ ਵੀ ਹੈ। ਬਾਕੀ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਡਿਟੇਲ ਤੁਹਾਨੂੰ ਅਸੀਂ ਦਿੱਤੀ ਹੈ। ਇਹਦੇ ਸੰਬੰਧ 'ਚ ਐਫ ਆਈ ਆਰ ਨੰਬਰ ਉਨਾਸੀ ਥਾਣਾ ਮਹਿਣਾ ਦਰਜ ਕੀਤੀ ਹੈ। ਉਹਦੇ ਵਿੱਚ ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਤਿੰਨ, ਇੱਕ ਸੌ ਗਿਆਰਾਂ ਚਾਰ, ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ, ਤਿੰਨ ਸੌ ਦਸ ਚਾਰ, ਚਾਰ, ਤਿੰਨ ਸੌ ਦਸ ਪੰਜ ਬੀ ਐਨ ਐਸ ਸੈਕਸ਼ਨਾਂ ਦੇ ਅੰਡਰ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਇਹ ਬੇਸਿਕਲੀ ਐਕਸਟੋਰਸ਼ਨ ਤੇ ਡਕੈਤੀ ਦੀ ਪਲੈਨਿੰਗ ਕਰਦੇ ਪਏ ਸੀ ਤੇ ਇਹਨਾਂ ਨੂੰ ਬੱਸ ਅੱਡੇ ਮਹਿਣੇ ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਸੀ ਆਈ ਏ ਦੀ ਟੀਮ ਨੇ ਕਾਬੂ ਕਰ ਲਿਆ। ਮੌਕੇ ਤੋਂ ਇਹਨਾਂ ਤੋਂ ਹਥਿਆਰ ਵੀ ਮਿਲ ਗਏ ਤੇ ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਗਾ ਧੂਰਕੋਟ, ਜੋ ਕਿ ਹੁਣ ਵਿਦੇਸ਼ 'ਚ ਰਹਿ ਰਿਹਾ ਹੈ, ਉਹਦੇ ਕੰਟੈਕਟ 'ਚ ਸੀ ਤੇ ਉਹਦੇ ਕਹਿਣ ਤੇ ਹੀ ਮਤਲਬ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਫਿਰੌਤੀ ਦੀ ਵਾਰਦਾਤ ਨੂੰ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇੱਕ ਵੱਡੀ ਵਾਰਦਾਤ ਪ੍ਰੀਐਮਪਟ ਹੋ ਗਈ ਹੈ ਸੀਆਈਏ ਸਟਾਫ ਦੀ ਮੁਸਤੈਦੀ ਦੇ ਨਾਲ। ਇਹ ਵੱਖਰੇ ਵੱਖਰੇ ਮੋਗੇ ਸ਼ਹਿਰ ਦੇ ਵਿੱਚ ਵੀ ਤੇ ਆਸੇ-ਪਾਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਐਕਸਟੋਰਸ਼ਨ ਦੀ ਕਾਲ ਕੀਤੀਆਂ ਸੀਗੀ। ਤਿੰਨ ਚਾਰ ਸਾਡੇ ਧਿਆਨ 'ਚ ਹੈਗੀ। ਬਾਕੀ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ, ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਹੋਰ ਵੀ ਵਾਰਦਾਤਾਂ ਜਿਹੜੀਆਂ ਉਹ ਸਾਹਮਣੇ ਆ ਸਕਦੀਆਂ। ਕਮਲਦੀਪ ਸਿੰਘ ਉਰਫ ਕਮਲ ਮੋਗੇ ਦਾ ਰਹਿਣ ਵਾਲਾ ਹੈ। ਤੇਜਿੰਦਰ ਉਰਫ ਤੇਜੂ, ਉਹ ਰਾਊਕੇ ਕਲਾਂ ਮੋਗੇ ਦਾ ਰਹਿਣ ਵਾਲਾ ਹੈ। ਦਿਲਪ੍ਰੀਤ ਸਿੰਘ ਪੁੱਤਰ ਰਾਮ ਸਿੰਘ, ਉਹ ਵੀ ਨਿਹਾਲ ਸਿੰਘ ਵਾਲਾ ਮੋਗੇ ਦਾ ਰਹਿਣ ਵਾਲਾ ਹੈ। ਗੁਰਦੀਪ ਸਿੰਘ ਪੁੱਤਰ ਬਲਵੀਰ ਸਿੰਘ, ਉਹ ਬੱਧਨੀ ਕਲਾਂ ਦਾ ਰਹਿਣ ਵਾਲਾ ਹੈ। ਦਿਲਰਾਜ ਸਿੰਘ ਉਰਫ ਆਕਾਸ਼ੀ, ਉਹ ਵਾਸੀ ਲੋਪੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ। ਗੋਬਿੰਦ ਸਿੰਘ ਉਰਫ ਪੁੱਤਰ ਜਸਪਾਲ ਸਿੰਘ, ਵਾਸੀ ਸਿਉਣ ਜ਼ਿਲ੍ਹਾ ਪਟਿਆਲੇ ਦਾ ਹੈ ਇੱਕ ਦੋਸ਼ੀ।
ਤੇ ਬਾਕੀ ਸੱਤਵਾਂ ਲਵਪ੍ਰੀਤ ਸਿੰਘ ਉਰਫ ਲੱਭੂ, ਉਹ ਵੀ ਮੋਗੇ ਦਾ ਰਹਿਣ ਵਾਲਾ ਹੈ। ਛੇ ਬੇਸਿਕਲੀ ਮੋਗੇ ਦੇ ਰਹਿਣ ਵਾਲੇ ਨੇ, ਇੱਕ ਪਟਿਆਲੇ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਸੁਖਦੀਪ ਸਿੰਘ ਉਰਫ ਸੋਹਨ ਧੂਰਕੋਟ ਤੇ ਹਰਜੋਤ ਸਿੰਘ ਉਰਫ ਨੀਲਾ ਬਦਨੀ ਕਲਾਂ ਦਾ, ਇਹ ਦੋ ਭਗੌੜੇ ਨੇ। ਇਹ ਉਹਦੇ ਨਾਲ ਟੱਚ 'ਚ ਵੀ ਹੈਗੇ ਸੀ। ਇਹਨਾਂ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ ਇਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ।
ਬੈਕਗ੍ਰਾਉਂਡ ਕੀ ਸਰ?
ਇਹ ਸਾਰੇ ਮਿਹਨਤ ਮਜ਼ਦੂਰੀ ਕਰਦੇ ਹੈ ਜੀ ਤੇ ਬਾਕੀ ਇਹਨਾਂ ਦੇ ਪਰਚੇ ਦਰਜ ਨੇ ਪਹਿਲਾਂ ਦੇ। ਉਹ ਸਾਰੀ ਡਿਟੇਲ ਅਸੀਂ ਦਿੱਤੀ ਹੈ ਪ੍ਰੈਸ ਨੋਟ ਤੇ ਵੀ। ਹਜੇ ਤੱਕ ਫਾਇਰਿੰਗ ਨਹੀਂ ਕੀਤੀ, ਲੇਕਿਨ ਇਹਨਾਂ ਨੇ ਰੈਕੀ ਵਗੈਰਾ ਕੀਤੀ ਹੈ। ਕਾਫੀ ਬੰਦਿਆਂ ਦੀ ਇਹਨਾਂ ਨੇ ਰੈਕੀ ਕੀਤੀ ਹੈ।
ਕੋਈ ਸ਼ੈਲ ਮੋਗੇ ਕੋਈ ਸ਼ੈਲਰ ਵਾਲੇ ਨੂੰ ਵੀ ਧਮਕੀ।